ਬਰੀ ਵੇਗ ਨਾਲ ਨਿਕਲ ਰਿਹਾ ਐਪੋਨ ਨਾਲ ਕਾਟ ਕੇ ਬੰਦੇ ਆਉਂਦੇ ਕੀ ਨਾਮ ਹੈ ਆਪਣਾ ਮੈਂ ਮੰਗਲ ਸਿੰਘ ਚੱਜ ਮੇਰਾ ਨਾਮ ਜੀ ਮੈਂ ਸੁਨਾਮ ਤੋਂ ਇੱਕੋ ਆਨੰਦਪੁਰ ਕਲੋਨੀ ਦੇ ਸਾਹਮਣੇ ਤੋਂ ਗੋਡਾ ਮਾਲੀ ਰੋਡ ਮੇਰੀ ਰੈਜੀਡੈਂਸ ਹੈ ਇਹ ਜਿਹੜਾ ਵਾਕਾ ਹੋਇਆ ਇਹ ਰਾਤ ਕੋਈ ਸਮਥਿੰਗ 11 ਵਜੇ ਦੇ ਦੌਰਾਨ ਹੋਇਆ ਮੈਂ ਉਸ ਮਿਲਚ ਵੀ ਮੁਲਾਜ਼ਮ ਹੈ ਸਾਡਾ ਡਰਾਈਵਰ ਸੀ ਤੇ ਮੈਨੂੰ ਇਹ 1:30 ਵਜੇ ਪਤਾ ਲੱਗਿਆ ਤੇ ਮੈਂ ਇੱਥੇ ਦੀਵਾ ਕੇ ਦੇਖਿਆ ਪੂਰੀਆਂ ਲੱਤਾਂ ਘੱਟ ਚੁੱਕੀਆਂ ਸੀ ਡਰਾਈਵਰ ਦੀਆਂ ਤੇ ਲੱਤਾਂ ਉਹਦੀਆਂ ਸਨਾਪੀਆਂ ਫਿਰ ਉਹਨੂੰ ਪਛਾਣ ਕਰਕੇ ਉਹ ਪਟਿਆਲੇ ਭੇਜਿਆ ਗਿਆ ਪਟਿਆਲੇ ਉਹਦੀ ਡੈਥ ਹੋ ਗਈ ਠੀਕ ਹੈ ਜੀ ਤੋਂ ਮੇਰਾ ਮੈਂ ਕਹਿਣਾ ਵੀ ਦੇਖੋ ਉਹ ਤੇ ਐਸਪਾਇਰ ਹੋ ਗਿਆ ਪਹਿਲੀ ਗੱਲ ਤਾਂ ਸਾਡਾ ਪ੍ਰਸ਼ਾਸਨ ਪੰਜਾਬ ਗਵਰਨਮੈਂਟ ਸੈਂਟਰ ਗਵਰਨਮੈਂਟ ਅਸੀਂ ਕਹਿਣਾ ਚਾਹੁੰਦੇ ਜਦੋਂ ਹਰ ਬੰਦਾ ਸਵੇਰੇ ਉੱਠਦਾ ਸੋ ਟੈਕਸਪਲੇਬਲ ਹੈ ਜੋ ਵੀ ਟੈਕਸ ਲੰਨਿਆ ਤਾਂ ਸਾਡੀ ਕੋ ਗਵਰਨਮੈਂਟ ਆ ਅੱਜ ਸਾਡੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਹਰ ਬੰਦੇ ਦੀ ਇਹ ਐਕਸੀਡੈਂਟ ਹੁੰਦੇ ਕਿਉਂ ਨੇ ਇਹ ਪੁਲ ਬਹੁਤ ਛੋਟਾ ਹੈ ਜੀ ਪਹਿਲਾਂ ਵੀ ਵਾਕਈ ਦੋ ਦਿਨ ਹੋਏ ਨੇ ਤੇ ਦੁਨੀਆ ਨੇ ਪਹਿਲਾਂ ਸਾਡੇ ਸੁਨਾਮ ਦੇ ਲੋਕਾਂ ਨੇ ਇਹ ਪ੍ਰਸ਼ਾਸਨ ਨੂੰ ਵੀ ਉਜਲੀਲ ਕੀਤੀ ਤੇ ਇਸ ਤੇ ਕੋਈ ਸੁਣਵਾਈ ਨਹੀਂ ਹੈਗੀ ਸਾਨੂੰ ਇਸ ਜਿਹੜੀ ਇਹ ਡੈਥ ਹੋਈ ਹੈ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਬੜੀ ਮਦਦ ਕੀਤੀ ਉਹਨੇ ਬਹੁਤ ਸਹਿਯੋਗ ਕੀਤਾ ਉਹਦੀ ਡੈਥ ਦੀ ਲੋੜੀ ਨੂੰ ਕੱਢਿਆ ਪਰ ਉਹਦੀ ਲੱਤਾਂ ਜਦੋਂ ਕੱਢ ਚੁੱਕੀਆਂ ਉਹਨੂੰ ਜਦੋਂ ਪਤਾ ਲੱਗਿਆ ਪਹਿਲਾਂ ਸਹੀ ਸੀ ਇਹ ਐਕਸੀਡੈਂਟ ਲੋਕਾਂ ਨੇ ਦੱਸਣ ਮੌਤ ਤੱਕ ਜੋ ਕਿਉਂਕਿ ਮੈਂ ਲੇਟ ਆਨ ਕਰਕੇ ਮੈਨੂੰ ਜਿੰਨਾ ਕਿ ਪਤਾ ਲੱਗਿਆ ਲੋਕਾਂ ਨੇ ਜੋ ਗੱਲ ਕਹੀ ਵੀ ਉਸਨੇ ਇਹ ਗੱਲ ਕਹੀ ਵੀ ਇੱਕ ਫੈਮਿਲੀ ਦੀ ਕਾਰ ਆ ਰਹੀ ਸੀ ਤੇ ਜੇ ਮੈਂ ਗੱਡੀ ਕਰਦਾ ਤਾਂ ਸ਼ਾਇਦ ਉਹ ਫੈਮਿਲੀ ਐਕਸਪਾਇਰ ਹੋ ਜਾਂਦੀ ਪਰ ਉਹਨੂੰ ਬਚਾਉਂਦਿਆਂ ਬਚਾਉਂਦੇ ਉਹ ਬੰਦਾ ਆਪ ਮਰ ਗਿਆ ਅਸੀਂ ਇਹ ਅਪੀਲ ਕਰਦੇ ਹਾਂ ਵੀ ਇਹ ਜਿਹੜੇ ਦੁੱਖ ਦੇ ਕੇਸ ਨੇ ਨਿੱਕੇ ਨਿੱਕੇ ਦੇ ਦੋ ਬੱਚੇ ਹੈ ਜੀ ਇੱਕ ਲੜਕੀ ਇੱਕ ਲੜਕਾ 3 ਸਾਲ 2 ਸਾਲ ਦੀ ਉਹਨਾਂ ਦੀ ਉਮਰ ਹੈ ਮੈਂ ਰਾਈਸ ਟੇਬਲ ਨੂੰ ਫਲੇਜ਼ ਨੂੰ ਪ੍ਰਧਾਨ ਹੈ ਕਿ ਇਹ ਜਿਹੜੇ ਆਸੇ ਹੁੰਦੇ ਆ ਜਾਂ ਕੋਈ ਡੀਮਾ ਕਲੇਮ ਹੈ ਉਹਦੇ ਜਿਹੜੇ ਵਿੱਚੇ ਬਾਰਸ ਨਿੱਕੇ ਨਿੱਕੇ ਬੱਚੇ ਨੇ ਉਹਨੂੰ ਗਵਰਨਮੈਂਟ ਕੋਈ ਇਸ ਤਰ੍ਹਾਂ ਦੀ ਸਹੂਲਤ ਉਹਨੂੰ ਮਿਲਣੀ ਚਾਹੀਦੀ ਹੈ ਡਰਾਈਵਰ ਦੀ ਉਮਰ ਕਿੰਨੀ ਸੀ ਜੀ ਡਰਾਈਵਰ ਦੀ ਉਮਰ 35 ਸਾਲ ਦੀ ਸੀ ਜੀ ਕੀ ਨਾਮ ਸੀਗਾ ਜੀ ਉਹਦਾ ਨਾਮ ਕਾਕਾ ਸਿੰਘ ਅਸੀਂ ਕਹਿੰਦੇ ਨਿੱਕਾ ਸਿੰਘ ਸੀ ਤਾਂ ਨਿੱਕਾ ਸਿੰਘ ਨਿੱਕਾ ਸਿੰਘ ਜੀ ਠੀਕ ਹੈ ਜੀ ਉਹ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਜਿਹੜਾ ਕੋਲਾ ਇਹਦੀ ਕੋਈ ਬੰਦੋਬਸਤ ਕੀਤਾ ਜਾਏ ਕਿਉਂਕਿ ਆ ਦੇਖੋ ਹੁਣ ਵੀ ਮੌਜੂਦਾ ਹਾਲਾਤ ਐਸੇ ਨੇ ਇਥੇ ਟ੍ਰੈਪ ਕੋ ਬਸਟੈਂਡ ਅ ਲੱਗੀ ਰਹਿੰਦੀ ਹੈ ਇਹ ਹਾਦਸੇ ਫਿਰ ਵੀ ਹੁੰਦੇ ਰਹਿਣਗੇ ਪ੍ਰਸ਼ਾਸਨ ਨੂੰ ਸਾਡਾ ਮਿਨਿਸਟਰ ਸਾਹਿਬ ਆ ਬੜੀ ਚੰਗੇ ਬੰਦੇ ਆ ਉਹਨਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ ਕਿ ਉਹ ਥੋੜਾ ਇਹਨਾਂ ਚੀਜ਼ਾਂ ਵੱਲ ਬਹੁਤ ਛੇਤੀ ਦੁਬਾਰਾ ਧਿਆਨ ਦੇ ਮਰੀਤਕ ਦੇ ਘਰੇ ਕਮਾਨ ਵਾਲਾ ਹੋਰ ਕੋਈ ਹੈਗਾ ਸਰ ਜੀ ਦੇ ਘਰੇ ਕੋਈ ਕਮਾਨ ਵਾਲੀ ਡਰਾਈਵਰ ਆ ਜਿਹੜਾ 12 13000 ਰੁਪਏ ਤਨਖਾਹ ਲੈਂਦਾ ਹੈ ਉਹਦੇ ਨਾਲ ਕੀ ਬਣਦਾ ਸੋ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਦੀ ਜਿੰਨੀ ਇੱਕ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਗਰੀਬ ਹੈ ਕੋਈ ਜ਼ਿਆਦਾ ਵਿਚਾਰੇ ਕੋਲੇ ਹੈ ਨਹੀਂ ਸੋਰਸ